ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਅੱਜ ਫਿਰ ਲਾਈਵ ਹੋਏ ਹਾਂ ਤੁਹਾਡੇ ਨਾਲ। ਜਲਦੀ ਜਲਦੀ ਸਾਡੇ ਲਾਈਵ ਦੇ ਵਿੱਚ ਸਾਡੇ ਨਾਲ ਜੁੜ ਜਾਓ। ਕਰਦੇ ਹਾਂ ਫਿਰ ਅੱਜ ਇੱਕ ਗੰਭੀਰ ਮੁੱਦੇ ਤੇ ਵਿਚਾਰ ਚਰਚਾ। ਹਾਂਜੀ ਦੋਸਤ, ਜਿੱਦਾਂ ਕਿ ਅਸੀਂ ਜਾਣਦੇ ਹੀ ਹਾਂ ਕਿ ਹਰ ਰੋਜ਼ ਦੀਆਂ ਖਬਰਾਂ ਆ ਰਹੀਆਂ ਨੇ ਬਹੁਤ ਦਿਨਾਂ ਤੋਂ ਕਿ ਰਾਹ ਜਾਂਦਿਆਂ ਦੀਆਂ ਮੌਤਾਂ ਹੋ ਰਹੀਆਂ ਨੇ। ਮੌਤਾਂ ਕਿਵੇਂ ਹੋ ਰਹੀਆਂ ਨੇ, ਸਾਨੂੰ ਸਭ ਪਤਾ ਹੈ ਕਿ ਪਤੰਗਾਂ ਦਾ ਦੌਰ, china door ਇੱਕ ਗੰਭੀਰ ਮੁੱਦਾ ਹੈ। ਬੇਕਸੂਰ ਲੋਕ ਮਾਰੇ ਜਾ ਰਹੇ ਨੇ, ਜ਼ਖਮੀ ਹੋ ਰਹੇ ਨੇ, ਹੱਥ ਪੈਰ ਗਲੇ ਕੱਟੇ ਜਾ ਰਹੇ ਨੇ, ਅਪਾਹਜ ਹੋ ਰਹੇ ਨੇ ਅਤੇ ਇਹਦੇ ਬਾਰੇ ਅਜੇ ਕੋਈ ਵੀ ਹੱਲ ਨਹੀਂ ਹੋ ਰਿਹਾ। ਪਹਿਲੀ ਗੱਲ ਤਾਂ ਇਹ ਹੈ ਕਿ ਸਾਡੇ ਲੋਕਾਂ ਨੂੰ ਸਮਝਦਾਰੀ ਵਰਤਣੀ ਚਾਹੀਦੀ ਹੈ ਆਪ ਹੀ। ਜਿਸ ਚੀਜ਼ ਨਾਲ ਨੁਕਸਾਨ ਹੋ ਰਿਹਾ, ਉਹ ਚੀਜ਼ਾਂ ਵਰਤੀਆਂ ਹੀ ਕਿਉਂ ਜਾ ਰਹੀਆਂ ਨੇ? ਪ੍ਰਸ਼ਾਸਨ ਤੋਂ ਨਹੀਂ ਡਰਦੇ ਲੋਕ, ਠੀਕ ਹੈ, ਤਾਂ ਘੱਟੋ ਘੱਟ ਇਹਦੇ ਨੁਕਸਾਨ ਆਪਾਂ ਨੂੰ ਪਤਾ ਹੈ, ਉਹਦੇ ਤੋਂ ਹੀ ਡਰ ਜਾਓ। ਇੰਨੀ ਕੁ ਸਮਝ ਰੱਖ ਲਓ। ਘਰਾਂ ਦੇ ਵਿੱਚ ਜਿਨ੍ਹਾਂ ਦੇ ਬੱਚੇ ਪਤੰਗ ਉਡਾਉਂਦੇ ਨੇ, china door ਜਿਹੜੀਆਂ ਕਿ ਕੱਚ ਵਾਂਗੂ ਤਿੱਖੀਆਂ ਡੋਰਾਂ ਨੇ, ਇਹ ਧਾਗੇ ਨਹੀਂ ਹੁੰਦੇ, ਇਹ ਕੱਚ ਸਮਝੋ, ਛੁਰੀਆਂ ਸਮਝੋ, ਤੇਜ਼ ਧਾਰ ਹਥਿਆਰ ਸਮਝੋ, ਇਹ ਉਹ ਚੀਜ਼ਾਂ ਨੇ। ਜਿਨ੍ਹਾਂ ਦੇ ਬੱਚੇ ਇਹ ਚੀਜ਼ਾਂ ਵਰਤ ਰਹੇ ਨੇ, ਕੀ ਮਾਪਿਆਂ ਨੂੰ ਨਹੀਂ ਪਤਾ ਇਹਦੇ ਬਾਰੇ? ਹਰ ਰੋਜ਼ ਦੀਆਂ ਇੰਨੀਆਂ ਖਬਰਾਂ ਆ ਰਹੀਆਂ ਨੇ ਅਤੇ ਉਹਨਾਂ ਨੂੰ ਇੰਨੀ ਸਮਝ ਨਹੀਂ ਹੈ ਕਿ ਅਸੀਂ ਆਪਣੇ ਬੱਚਿਆਂ ਨੂੰ ਵਰਜੀਏ, ਰੋਕੀਏ ਇਹਨਾਂ ਕੰਮਾਂ ਤੋਂ।
ਕਿ ਜਦੋਂ ਕਿਸੇ ਦਾ ਨੁਕਸਾਨ ਹੁੰਦਾ ਹੈ, ਫਿਰ ਜ਼ਿੰਮੇਵਾਰ ਤਾਂ ਉਹ ਲੋਕ ਹੀ ਹੁੰਦੇ ਨੇ ਨਾ ਜਿਹਦੇ ਕਰਕੇ ਨੁਕਸਾਨ ਹੋਇਆ। ਤੇ ਉਸ ਨੁਕਸਾਨ ਦਾ ਜਿਹੜਾ ਘਾਟਾ ਹੁੰਦਾ ਨਾ, ਉਹਦੇ ਕਰਕੇ ਜਿਹੜਾ ਘਾਟਾ ਪੈਂਦਾ, ਉਹ ਕੋਈ ਪੂਰਾ ਨਹੀਂ ਕਰ ਸਕਦਾ। ਹੁਣ ਜਿਹਦਾ china door ਨਾਲ ਗਲਾ ਕੱਟਿਆ ਗਿਆ, ਜ਼ਖਮੀ ਹੋ ਗਿਆ, ਮੌਤ ਹੋ ਗਈ, ਹੁਣ ਜਿਹੜਾ ਪਤੰਗ ਉਡਾ ਰਿਹਾ, ਚਾਹੇ ਉਹ ਵੱਡਾ ਹੈ ਚਾਹੇ ਛੋਟਾ ਹੈ, ਤੇ ਜ਼ਿੰਮੇਵਾਰ ਉਹ ਹੈ। ਕੀ ਉਹ ਜਿਹੜੇ ਘਰ ਨੂੰ ਘਾਟਾ ਪਿਆ ਹੈ, ਜਿਹਦੀ ਮੌਤ ਹੋਈ ਹੈ, ਉਹਨੂੰ ਪੂਰਾ ਕਰ ਸਕਦੇ? ਇਕੱਲੇ ਮਾਫੀ ਮੰਗਣ ਨਾਲ, ਸੌਰੀ ਕਹਿਣ ਨਾਲ ਉਹ ਘਾਟੇ ਪੂਰੇ ਨਹੀਂ ਹੁੰਦੇ ਅਗਲੇ ਘਰ ਦੇ। ਸਰਕਾਰਾਂ ਵੀ ਥੋੜ੍ਹੀਆਂ ਜਿਹੀਆਂ ਨਰਮ ਨੇ। ਮੇਰੇ ਖਿਆਲ 'ਚ ਸਖਤ ਤੋਂ ਸਖਤ ਕਦਮ ਚੁੱਕਣੇ ਚਾਹੀਦੇ ਨੇ ਸਰਕਾਰ ਨੂੰ ਤੇ ਸਖਤ ਤੋਂ ਸਖਤ ਸਜ਼ਾ ਦੇਣੀ ਚਾਹੀਦੀ ਹੈ ਜਿਹੜਾ ਇਹ ਪਤੰਗਾਂ ਦੇ ਨਾਲ china door, china door ਨਾ ਕਹੋ, ਤੇਜ਼ ਧਾਰ ਹਥਿਆਰ ਨੇ ਬਿਨਾਂ ਲਾਇਸੈਂਸ ਵਾਲੇ। ਜਿਹੜਾ ਫੜਿਆ ਗਿਆ ਵੇਚਦਾ, ਜਿਹੜਾ ਫੜਿਆ ਗਿਆ ਪਤੰਗ ਉਡਾਉਂਦਾ, ਉਹ ਡੋਰ ਯੂਜ਼ ਕਰਦਾ, ਦੋਹਾਂ ਧਿਰਾਂ ਨੂੰ ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ ਤਾਂ ਕਿ ਉਸ ਇਲਾਕੇ ਦੇ ਵਿੱਚ ਅੱਗੇ ਤੋਂ ਕੋਈ ਇਹੋ ਜਿਹੀ ਘਿਨੌਣੀ ਹਰਕਤ ਨਾ ਕਰੇ। ਸਖਤ ਕਦਮ ਚੁੱਕਣੇ ਚਾਹੀਦੇ ਸਰਕਾਰ ਨੂੰ, ਪ੍ਰਸ਼ਾਸਨ ਨੂੰ। ਇਹ ਕੁਦਰਤੀ ਵਰਤਾਰਾ ਨਹੀਂ ਹੈ, ਇਹ ਕੁਦਰਤ ਦੀ ਘਟਨਾ ਨਹੀਂ ਹੈ, ਇਹ ਇਨਸਾਨ ਦੀਆਂ ਘਿਨੌਣੀਆਂ ਹਰਕਤਾਂ ਨੇ, ਇਨਸਾਨ ਦੀਆਂ ਘਿਨੌਣੀਆਂ ਹਰਕਤਾਂ ਨੇ, ਗੰਦੀਆਂ ਹਰਕਤਾਂ ਨੇ ਇਹ, ਕਿ ਚਾਰ ਛਿੱਲੜਾਂ ਦੀ ਖਾਤਰ, ਚਾਰ ਪੈਸਿਆਂ ਦੀ ਖਾਤਰ ਇਹੋ ਜਿਹੀਆਂ ਚੀਜ਼ਾਂ ਵੇਚ ਕੇ ਤੇ ਆਮ ਜਨਤਾ ਦਾ, ਆਮ ਲੋਕਾਂ ਦਾ, ਦੇਸ਼ ਵਾਸੀਆਂ ਦਾ, ਹਰ ਨਾਗਰਿਕ ਦਾ ਨੁਕਸਾਨ ਕਰ ਰਹੇ ਨੇ ਉਹੋ ਜਿਹੇ ਲੋਕ। ਕਿਉਂ ਨਹੀਂ ਸਮਝਦੇ ਯਾਰ? ਸਭ ਤੋਂ ਪਹਿਲਾਂ ਵੇਚਣ ਵਾਲੇ, ਉਸ ਤੋਂ ਪਹਿਲਾਂ ਜਿਹੜੇ ਇਹ ਬਣਾ ਰਹੇ ਹੈ। ਜੇ ਬਾਹਰੋਂ ਕਿਤੋਂ ਆ ਰਹੀ ਹੈ ਤਾਂ ਘੱਟੋ ਘੱਟ ਸਾਡੇ ਦੇਸ਼ ਦੇ ਵਿੱਚ, ਸਾਡੇ ਕੰਟਰੀ ਦੇ ਵਿੱਚ ਜਿਹੜੀ ਖਰੀਦਾ ਫਰੋਖਤ ਚੱਲਦੀ ਹੈ, ਉਹਦੇ 'ਤੇ ਬੈਨ ਹੋਣਾ ਚਾਹੀਦਾ। ਸ਼ੁਰੂਆਤੀ ਦੌਰ ਤਾਂ ਇਹੀ ਹੈ ਨਾ ਕਿ ਚੀਜ਼ ਜਿੱਥੋਂ ਆ ਰਹੀ ਹੈ ਉਹਦੇ 'ਤੇ ਪਾਬੰਦੀ ਹੋਵੇ।
ਜਿੱਥੋਂ ਚੀਜ਼ ਆ ਰਹੀ ਹੈ ਉਹਦੇ 'ਤੇ ਪਾਬੰਦੀ ਹੋਵੇ। ਅਸੀਂ ਕਿਉਂ ਨਹੀਂ ਪਾਬੰਦੀ ਲਗਾ ਸਕਦੇ? ਅਤੇ ਜੇ ਕਿਸੇ ਕਾਰਨ ਆ ਗਈ ਹੈ, ਅੱਗੇ ਦੁਕਾਨਦਾਰ ਨੇ, ਫਿਰ ਛੋਟੇ ਦੁਕਾਨਦਾਰ ਨੇ, ਹੋਲਸੇਲ, ਫਿਰ ਉਸ ਤੋਂ ਬਾਅਦ ਛੋਟੇ ਦੁਕਾਨਦਾਰ ਨੇ, ਸ਼ਹਿਰਾਂ ਤੋਂ ਪਿੰਡਾਂ ਵੱਲ ਕਿਉਂ ਨਹੀਂ ਨੱਥ ਪਾਈ ਜਾ ਰਹੀ? ਮੁੱਦਾ ਗੰਭੀਰ ਹੈ, ਮਸਲਾ ਗੰਭੀਰ ਹੈ, ਪਰ ਜੇ ਗੌਰ ਕਰਨ 'ਤੇ ਆਈਏ ਨਾ ਤਾਂ ਮਿੰਟੋ ਮਿੰਟ ਹੀ ਸਭ ਫੜੇ ਜਾਣਗੇ। ਚਾਹੀਦਾ ਸਜ਼ਾ ਨਾਲ ਦੀ ਨਾਲ, ਕੋਈ ਮਾਫੀ ਨਹੀਂ, ਕੋਈ ਚੇਤਾਵਨੀ ਨਹੀਂ, ਨਾਲ ਦੀ ਨਾਲ ਸਜ਼ਾ ਕਰੋ। ਜਿਹਦੇ ਕੋਲ china door ਫੜੀ ਜਾਂਦੀ ਹੈ, ਵੇਚਣ ਵਾਲੇ ਕੋਲੇ ਜਾਂ ਖਰੀਦਣ ਵਾਲੇ ਕੋਲੇ, ਜਿਹਨੇ ਖਰੀਦੀ ਹੈ ਉਹਨੂੰ ਵੀ ਸਜ਼ਾ ਬਰਾਬਰ ਦੀ ਹੋਵੇ, ਉਹ ਵੀ ਸਜ਼ਾ ਦਾ ਹੱਕਦਾਰ ਹੈ। ਖਰੀਦਣ ਵਾਲਾ ਵੀ ਬਹੁਤ ਵੱਡਾ ਦੋਸ਼ੀ ਹੈ। ਜਦੋਂ ਲੈ ਕੇ ਜਾਏਗਾ, ਪਤੰਗ ਉਡਾਏਗਾ ਜਾਂ ਉਹਨਾਂ ਦੇ ਬੱਚੇ ਪਤੰਗ ਉਡਾਉਣਗੇ, ਰਾਹਗੀਰ ਲੰਘਦੇ ਲੋਕ, ਕਿਸੇ ਦਾ ਗਲ ਕੱਟਿਆ ਗਿਆ, ਕਿਸੇ ਦੇ ਹੱਥ ਕੱਟਿਆ ਗਿਆ, ਕੋਈ ਜ਼ਖਮੀ ਹੋ ਗਿਆ। ਇਕੱਲੇ ਇਨਸਾਨ ਨਹੀਂ, ਜਾਨਵਰ ਵੀ ਜ਼ਖਮੀ ਹੁੰਦੇ, ਪਸ਼ੂ ਪੰਛੀ ਜ਼ਖਮੀ ਹੁੰਦੇ ਹੈ। ਅਸੀਂ ਜ਼ਿੰਮੇਵਾਰ ਹਾਂ ਯਾਰ, ਕਿਉਂ ਨਹੀਂ ਜ਼ਿੰਮੇਵਾਰ? ਅਸੀਂ ਜ਼ਿੰਮੇਵਾਰ ਹਾਂ ਇਹਨਾਂ ਗੱਲਾਂ ਦੇ। ਦਿਨੋਂ ਦਿਨ ਧੜਾ ਧੜ ਇਹ ਵਿਕ ਰਹੀ ਹੈ china door. ਸਰਕਾਰ ਨੂੰ ਵੀ ਹੱਥ ਜੋੜ ਕੇ ਬੇਨਤੀ ਹੈ ਕਿ ਇਹੋ ਜਿਹੇ ਲੋਕਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੇ। ਸੋਸ਼ਲ ਮੀਡੀਆ 'ਤੇ ਇਹਦਾ ਪੂਰਾ ਪ੍ਰਚਾਰ ਹੋਵੇ ਕਿ ਆਹ ਸਜ਼ਾ ਨਾਲ ਦੀ ਨਾਲ ਦਿੱਤੀ ਜਾਏਗੀ, ਕੋਈ ਦਲੀਲ ਨਹੀਂ, ਕਿਉਂਕਿ ਉਹਦੇ ਵਿੱਚ ਤਾਂ ਸਬੂਤ ਹੀ ਸਾਹਮਣੇ ਹੈ। ਜੇ ਵੇਚਣ ਵਾਲਾ ਵੇਚ ਰਿਹਾ ਜਾਂ ਖਰੀਦਣ ਵਾਲਾ ਖਰੀਦ ਰਿਹਾ ਜਾਂ ਕੋਈ ਪਤੰਗ ਉਡਾ ਰਿਹਾ, ਉਹ ਤਾਂ ਸਾਰੇ ਸਬੂਤ ਨਾਲ ਦੀ ਨਾਲ ਨੇ। ਉਹਦੇ ਵਿੱਚ ਕੋਈ ਲੰਬਾ ਕੇਸ ਨਹੀਂ ਹੈ ਕਿ ਇਹਦੇ ਜਾਂਚ ਪੜਤਾਲ ਕੀਤੀ ਜਾਵੇਗੀ। ਹੁਣ ਜਿਹਦੇ ਕੋਲੋਂ ਡੋਰ ਮਿਲ ਗਈ ਹੈ, china door ਮਿਲ ਗਈ ਹੈ, ਉਹਦੀ ਹੋਰ ਤਾਂ ਪੜਤਾਲ ਕਰਨ ਦੀ ਲੋੜ ਹੀ ਨਹੀਂ, ਉਹਨੂੰ ਬਹੁਤਾ ਟਾਈਮ ਹੋਰ ਦੇਣ ਦੀ ਲੋੜ ਹੀ ਨਹੀਂ। ਜਿਹੜਾ ਵੇਚ ਰਿਹਾ ਉਹਦੇ ਕੋਲੋਂ china door ਫੜੀ ਜਾ ਰਹੀ ਹੈ, ਤਾਂ ਉਹਨੂੰ ਕੋਈ ਜ਼ਿਆਦਾ ਹੋਰ ਸਮਾਂ ਦੇਣ ਦੀ ਲੋੜ ਹੀ ਨਹੀਂ ਕਿ ਇਹਦੀ ਕੋਈ ਪੜਤਾਲ ਕਰਾਂਗੇ ਜੀ। ਸਜ਼ਾ ਦਿਓ ਨਾਲ ਦੀ ਨਾਲ। ਇਹੋ ਜਿਹਾ ਰਿਮਾਂਡ 'ਤੇ ਰੱਖੋ ਕਿ ਇਹੋ ਜਿਹਾ ਮਨਾਓ ਕਿ ਲਿਆਇਆ ਕਿੱਥੋਂ ਹੈ। ਜਿੱਥੋਂ ਲਿਆਇਆ ਦੁਕਾਨਦਾਰ, ਉਹ ਪੂਰੀ ਦੀ ਪੂਰੀ ਜਿਹੜੀ ਚੇਨ ਚੱਲ ਰਹੀ ਹੈ ਨਾ, ਉਹ ਸਾਰੇ ਭੇਤ ਖੋਲ੍ਹੇਗਾ ਵੀ ਇਹ ਕਿੱਥੋਂ ਆ ਰਹੀ ਹੈ, ਉਹਨੇ ਕਿੱਥੋਂ ਲਿਆਂਦੀ। ਫਿਰ ਜਿਹੜਾ ਉਹ ਫੜਿਆ ਗਿਆ ਉਹ ਦੱਸੂ ਉਹਨੇ ਕਿੱਥੋਂ ਲਿਆਂਦੀ।
ਛਿੱਤਰ ਪਰੇਡ ਕੀਤੀ ਜਾਵੇ ਇਹਨਾਂ ਲੋਕਾਂ ਦੀ ਰੱਜ ਕੇ ਤੇ ਸਜ਼ਾ ਵੱਧ ਤੋਂ ਵੱਧ। ਨਿੱਤ ਦਿਹਾੜੇ ਦੇਖਦੇ ਹਾਂ, ਨਿੱਤ ਦਿਹਾੜੇ ਰੋਜ਼ ਸੁਣਦੇ ਹਾਂ, ਸੜਕਾਂ 'ਤੇ ਚੱਲਣਾ, ਪਿੰਡਾਂ 'ਚੋਂ ਲੰਘਣਾ ਕਿੰਨਾ ਔਖਾ ਹੋਇਆ ਪਿਆ। ਬੰਦਾ ਕੀ ਨਿਗਰਾਨੀ ਕਰਕੇ ਤੁਰੂਗਾ? ਉੱਪਰ ਆਕਾਸ਼ ਵੱਲ ਪਤੰਗਾਂ ਵੱਲ ਥੋੜ੍ਹਾ ਦੇਖੂਗਾ ਵੀ ਇੱਥੇ ਕੋਈ ਪਤੰਗ ਤਾਂ ਨਹੀਂ ਉਡਾ ਰਿਹਾ, ਇੱਥੋਂ ਲੰਘਾਂ ਕਿ ਨਾ ਲੰਘਾਂ। ਇਹ ਹਾਦਸੇ ਬੜੇ ਵੱਡੇ ਹੁੰਦੇ ਆ। ਸੋਚਣਾ ਬਣਦਾ, ਲੋਕ ਵੀ ਜਾਗਰੂਕ ਹੋ ਜਾਣ। ਪਿੰਡਾਂ ਦੇ ਵਿੱਚ ਜੇ ਕੋਈ ਦੁਕਾਨਦਾਰ ਵੇਚਦਾ china door, ਪੂਰੀ ਪੰਚਾਇਤ ਦੇ ਵਿੱਚ ਬੁਲਾ ਕੇ ਉਹਦੀ ਛਿੱਤਰ ਪਰੇਡ ਕਰੋ, ਟਿਕਾ ਕੇ ਬੇਇੱਜ਼ਤੀ ਕਰੋ। ਸ਼ਹਿਰਾਂ ਦੇ ਵਿੱਚ ਹੈ ਤਾਂ ਸ਼ਹਿਰ ਦਾ ਪ੍ਰਸ਼ਾਸਨ ਹੈ ਜਿਹੜਾ ਪੂਰੀ ਸਖਤੀ ਵਰਤੇ, ਲੰਬੀ ਤੋਂ ਲੰਬੀ ਸਜ਼ਾ ਹੋਵੇ ਇਹਨਾਂ ਲੋਕਾਂ ਨੂੰ, ਤਾਂ ਕਿ ਪਤਾ ਲੱਗੇ, ਉਹਨਾਂ ਦੀਆਂ ਆਉਣ ਵਾਲੀਆਂ ਪੀੜ੍ਹੀਆਂ ਯਾਦ ਕਰਨ ਕਿ ਇਹੋ ਜਿਹੀ ਕਮਾਈ ਕਿਵੇਂ ਕਰੀਦੀ ਹੈ। ਸਮਝ ਨਹੀਂ ਆਉਂਦੀ ਵੀ ਲੋਕ ਸਮਝਦੇ ਕਿਉਂ ਨਹੀਂ ਇਸ ਗੱਲ ਨੂੰ। ਸਾਡੇ ਲੋਕ ਸਿਆਣੇ ਹੋ ਜਾਣ, ਸਮਝਦਾਰ ਹੋ ਜਾਣ ਥੋੜ੍ਹੇ ਜਿਹੇ। ਮੰਨਦੇ ਹਾਂ ਕੁਝ ਜ਼ਿੰਮੇਵਾਰੀ ਸਰਕਾਰਾਂ ਦੀ ਬਣਦੀ ਹੈ, ਸਾਡੇ ਲੋਕਾਂ ਦੀ ਮੁੱਢਲੀ ਜ਼ਿੰਮੇਵਾਰੀ ਹੈ ਕਿ ਇਹਨਾਂ ਗੱਲਾਂ 'ਤੇ ਅਸੀਂ ਗੌਰ ਕਰੀਏ। ਜਿਹੜੇ ਮਾਪਿਆਂ ਦੇ ਬੱਚੇ ਇਹ china door ਖਰੀਦ ਕੇ ਲਿਆਉਂਦੇ, ਪਤੰਗ ਉਡਾਉਂਦੇ, ਕੀ ਉਹਨਾਂ ਨੂੰ ਪਤਾ ਨਹੀਂ ਸਾਡੇ ਬੱਚੇ ਕਿੱਥੋਂ ਲੈ ਕੇ ਆਏ? ਅਸੀਂ ਰੋਕੀਏ ਉਹਨਾਂ ਨੂੰ। ਜੇ ਉਹਨਾਂ ਦਾ ਘਰ ਦਾ ਜੀ ਕੋਈ ਘਰ ਦਾ ਮੈਂਬਰ ਹੀ ਉਸ ਡੋਰ ਦੀ ਲਪੇਟ ਦੇ ਵਿੱਚ ਆ ਜਾਵੇ, ਪੁੱਤ ਪਤੰਗ ਉਡਾਈ ਜਾਂਦਾ ਅਤੇ ਪਿਓ ਜਾਂ ਮਾਂ ਜਾਂ ਭੈਣ ਜਾਂ ਭਰਾ ਕੋਈ ਉਸੇ ਡੋਰ ਦੀ ਲਪੇਟ 'ਚ ਆ ਜੇ, ਵੱਢਿਆ ਜੇ ਗਲ, ਫਿਰ ਕੀ ਬਣੂ? ਕੀ ਬਣੂ ਫਿਰ? ਸੋਚਣ ਵਾਲੀ ਗੱਲ ਹੈ। ਲੋਕਾਂ ਦੇ ਮਾਰਨੇ ਸੌਖੇ ਹੈ, ਜਦੋਂ ਆਪਦੇ ਨੂੰ ਸੱਟ ਵੱਜਦੀ ਹੈ ਨਾ, ਫਿਰ ਪਤਾ ਲੱਗਦਾ। ਉਹ ਭਰਾਵੋ, ਹੱਥ ਜੋੜ ਕੇ ਬੇਨਤੀ ਹੈ, ਇਸ ਮੁੱਦੇ ਨੂੰ ਕੋਈ ਛੋਟਾ ਨਾ ਸਮਝੋ, ਇਹਨਾਂ ਵਿਚਾਰਾਂ ਨੂੰ ਕੋਈ ਛੋਟੇ ਮੋਟੇ ਵਿਚਾਰ ਨਾ ਸਮਝੋ, ਬਹੁਤ ਵੱਡੀ ਗੱਲ ਹੈ।
ਜੇ ਕੋਈ ਛੋਟਾ, ਕੋਈ ਨਿੱਕਾ ਨਿਆਣਾ ਪਤੰਗ ਉਡਾਉਂਦਾ ਤੁਹਾਨੂੰ ਦਿਸਦਾ, ਦੋ ਚਪੇੜਾਂ ਮਾਰੋ ਉਹਦੇ ਵੀ ਕਿੱਥੋਂ ਲੈ ਕੇ ਆਇਆ ਡੋਰ, ਪੁੱਛੋ ਉਹਨੂੰ। ਜੇ ਤੁਹਾਡੇ ਪਿੰਡ ਦਾ ਕੋਈ ਵੇਚਦਾ ਨਾ, ਤਾਂ ਜ਼ਰੂਰ ਉਹਦਾ ਪ੍ਰਬੰਧ ਕਰੋ ਵੀ ਭਾਈ ਥੋੜ੍ਹੇ ਜਿਹੇ ਪੈਸਿਆਂ ਦੀ ਲਾਲਚ ਖਾਤਰ ਤੂੰ ਲੋਕਾਂ ਦਾ ਨੁਕਸਾਨ ਕਰ ਰਿਹਾ। ਦੁਕਾਨਾਂ 'ਤੇ ਸਮਾਨ ਵੇਚਣ ਨੂੰ ਹੋਰ ਬਥੇਰਾ ਕੁਛ ਆ, ਹੋਰ ਕੁਛ ਵੇਚ ਕੇ ਕਮਾਈ ਕਰ ਲਓ, ਚੰਗੀਆਂ ਚੀਜ਼ਾਂ ਵੇਚ ਕੇ ਕਮਾਈ ਕਰ ਲਓ। ਇਹਦੇ ਵਰਗਾ ਕੰਮ ਇੱਕ ਹੋਰ ਹੈ, ਜਿਹੜੇ ਆ ਦੁਕਾਨਦਾਰ ਪਿੰਡਾਂ ਦੇ ਵਿੱਚ, ਖਾਸ ਤੌਰ 'ਤੇ ਸ਼ਹਿਰਾਂ ਦੇ ਵਿੱਚ ਵੀ ਹੈ, ਪੈਕਟਾਂ ਵਾਲੀਆਂ ਚੀਜ਼ਾਂ ਵੇਚਦੇ ਆ, ਪੈਕਿੰਗ ਬੰਦ, ਕੁਰਕੁਰੇ ਵਗੈਰਾ, ਹੋਰ ਪਤਾ ਨਹੀਂ ਕੀ ਕੀ ਉਹਦੇ ਵਿੱਚ, ਉਹਦਾ ਨਾਂ ਹੀ ਨਹੀਂ ਪਤਾ ਆਪਾਂ ਨੂੰ ਤਾਂ। ਕਈ ਚੀਜ਼ਾਂ ਇਹੋ ਜਿਹੀਆਂ ਬੱਚਿਆਂ ਨੂੰ ਲਾ ਛੱਡਿਆ ਖਾਣ ਵਾਸਤੇ, ਬੱਚੇ ਖਾਂਦੇ ਆ। ਮਾਪਿਆਂ ਨੂੰ ਅਪੀਲ ਹੈ ਕਿ ਆਪਦੇ ਬੱਚਿਆਂ ਦਾ ਖਿਆਲ ਰੱਖੋ। ਸਾਡੇ ਦੇਸ਼ ਦੇ ਵਿੱਚ ਬਿਮਾਰੀਆਂ ਤਾਂ ਪਹਿਲਾਂ ਹੀ ਬਹੁਤ ਆ ਚੁੱਕੀਆਂ ਨੇ। 10-10, 20-20 ਸਾਲ, 15-15 ਸਾਲ ਦੀ ਉਮਰ ਦੇ ਵਿੱਚ ਕਿੰਨੀਆਂ ਭਿਆਨਕ ਬਿਮਾਰੀਆਂ, ਛੋਟੀ ਉਮਰ ਤੋਂ ਲੈ ਕੇ ਵੱਡੀ ਉਮਰ ਤੱਕ ਕਿੰਨੀਆਂ ਭਿਆਨਕ ਬਿਮਾਰੀਆਂ ਲੱਗ ਰਹੀਆਂ ਲੋਕਾਂ ਨੂੰ। ਅਤੇ ਘੱਟੋ ਘੱਟ ਅਸੀਂ ਆਪਣੀ ਨਵੀਂ ਪੀੜ੍ਹੀ ਨੂੰ, ਆਉਣ ਵਾਲੀ ਪੀੜ੍ਹੀ ਨੂੰ ਤਾਂ ਬਚਾ ਲਈਏ। ਇਹੋ ਜਿਹਾ ਗੰਦ ਪਿੱਲ ਨਾ ਖਵਾਈਏ, ਇਹੋ ਜਿਹਾ ਕੁਛ ਖਾਣ ਤੋਂ ਰੋਕੀਏ। ਜਿਹੜੇ ਦੁਕਾਨਦਾਰ ਇਸ ਤਰ੍ਹਾਂ ਪੈਕਿੰਗ ਵਾਲੀਆਂ ਇਹੋ ਜਿਹੀਆਂ ਚੀਜ਼ਾਂ ਪੇਟ ਖਰਾਬ ਕਰਦੀਆਂ ਉਹ ਚੀਜ਼ਾਂ। ਇਹ ਗੰਭੀਰ ਮੁੱਦੇ ਨੇ, ਇਕੱਲਾ ਪਤੰਗ ਵਾਲੀ ਡੋਰ ਨਹੀਂ, ਜਿਹੜਾ ਦੂਸਰਾ ਵਿਸ਼ਾ ਆਪਾਂ ਚੁਣਿਆ ਇਹ ਵੀ ਗੰਭੀਰ ਮੁੱਦਾ ਹੈ ਕਿ ਕੁਰਕੁਰੇ ਵਗੈਰਾ ਇਹੋ ਜਿਹੇ 2-2 ਰੁਪਈਆ, 5-5 ਰੁਪਈਆਂ ਦੇ ਵਿੱਚ ਪੈਕਿੰਗ ਕਰਕੇ ਜੋ ਵੇਚ ਰਹੇ ਨਾ, ਕੀ ਤਾਂ ਉਹਦੇ ਵਿੱਚ ਤੁਹਾਨੂੰ ਪਾ ਕੇ ਦੇ ਰਹੇ ਹੋ 5 ਰੁਪਏ ਦੀ ਚੀਜ਼ ਦੇ ਵਿੱਚ, 10 ਰੁਪਏ ਦੇ ਪੈਕਟ ਦੇ ਵਿੱਚ। ਚੰਗੀਆਂ ਚੀਜ਼ਾਂ ਖਵਾਓ, ਆਪਦੇ ਘਰ ਵਿੱਚ ਬਣੀਆਂ ਚੀਜ਼ਾਂ ਖਵਾਓ। ਅਤੇ ਵੀਰੋ, ਪਤੰਗ ਵਾਲੇ ਮੁੱਦੇ 'ਤੇ, ਡੋਰ ਵਾਲੇ ਮੁੱਦੇ 'ਤੇ ਜ਼ਰੂਰ ਗੌਰ ਕਰਿਓ ਕਿ ਆਪਣੇ ਬੱਚਿਆਂ ਦਾ ਖਿਆਲ ਰੱਖੋ। ਆਪਾਂ ਆਪ ਹੀ ਰੱਖਾਂਗੇ, ਮੇਰੇ ਬੱਚੇ ਆ, ਮੇਰੇ ਬੱਚਿਆਂ ਦਾ ਖਿਆਲ ਮੈਂ ਰੱਖਦਾ, ਨਹੀਂ ਪਤੰਗ ਉਡਾਉਣ ਦਿੰਦਾ, ਨਹੀਂ ਡੋਰ ਲਿਆਉਣ ਦਿੰਦਾ। ਭਾਈ ਤੁਸੀਂ ਵੀ ਆਪਣੇ ਬੱਚਿਆਂ ਦਾ ਖਿਆਲ ਰੱਖੋ। ਹਰ ਬੰਦਾ ਆਪਦੇ ਬੱਚਿਆਂ ਦਾ ਖਿਆਲ ਰੱਖੇਗਾ ਨਾ ਇਹਨਾਂ ਪਤੰਗਾਂ ਦੇ, ਇਹਨਾਂ ਡੋਰਾਂ ਤੋਂ, ਅਤੇ ਸਰਕਾਰਾਂ ਨੂੰ ਲੋੜ ਨਹੀਂ ਪੈਂਦੀ ਵੀ ਇਹ ਪਿੱਛੋਂ ਬੰਦ ਕਰਾ ਦੇਵੇ ਜੀ, ਵਿਕਰੀ ਬੰਦ ਕਰਾ ਦੇ, ਜਿੱਥੇ ਬਣਦੀ ਉੱਥੋਂ ਬੰਦ ਕਰਾ ਦੇਵੇ। ਅਸੀਂ ਸਿਆਣੇ ਹੋ ਜਾਈਏ ਵੀ ਜਿਹੜੀ ਚੀਜ਼ ਦਾ ਨੁਕਸਾਨ ਹੈ, ਸਾਨੂੰ ਪਤਾ ਨਾ ਬਿਜਲੀ ਦਾ ਕਰੰਟ ਹੈ। ਅਸੀਂ ਕਦੇ ਆਪਦੇ ਨਿਆਣੇ ਨੂੰ ਕਿਹਾ ਵੀ ਆਹ ਪਲੱਗ ਦੇ ਵਿੱਚ ਇਹਦੇ 'ਚ ਉਂਗਲਾਂ ਫਸਾ? ਨਹੀਂ ਕਿਹਾ ਨਾ। ਸਾਨੂੰ ਪਤਾ ਇਹਦੇ 'ਚ ਕਰੰਟ ਹੈ, ਮੌਤ ਹੋ ਜਾਏਗੀ, ਨੁਕਸਾਨ ਹੋ ਜਾਏਗਾ। ਫਿਰ ਅਸੀਂ china door ਬਾਰੇ ਆਪਣੇ ਬੱਚਿਆਂ ਨੂੰ ਕਿਉਂ ਨਹੀਂ ਦੱਸਦੇ?
ਕਿਉਂ ਨਹੀਂ ਦੱਸਦੇ ਆ ਇਸ china door ਬਾਰੇ ਆਪਦੇ ਬੱਚਿਆਂ ਨੂੰ ਵੀ ਪੁੱਤਰ ਇਹ ਨੁਕਸਾਨ ਹੈ, ਜੇ ਸਾਡਾ ਨਹੀਂ ਤਾਂ ਕਿਸੇ ਦਾ ਨੁਕਸਾਨ ਤਾਂ ਹੈ, ਉਹਦੇ 'ਚ ਸਾਡਾ ਫੈਮਿਲੀ ਮੈਂਬਰ ਵੀ ਕੋਈ ਲਪੇਟਿਆ ਜਾ ਸਕਦਾ, ਕੋਈ ਵੀ ਲਪੇਟ 'ਚ ਆ ਸਕਦਾ। ਉਹਦੇ ਨੁਕਸਾਨ ਬਾਰੇ ਆਪਾਂ ਦੱਸੀਏ ਆਪਦੇ ਬੱਚਿਆਂ ਨੂੰ। ਭਾਈ ਆਪਦਾ ਮੁੱਢਲਾ ਫਰਜ਼ ਸਮਝਿਆ ਕਰੋ, ਦੱਸਿਆ ਕਰੋ। ਅਸੀਂ ਸਕੂਲਾਂ ਦੇ ਵਿੱਚ ਤਾਂ ਬੱਚਿਆਂ ਨੂੰ ਦੱਸਦੇ ਹਾਂ, ਪਰ ਘਰ ਜਾ ਕੇ ਜਿਹੜੀ ਨਿਗਰਾਨੀ ਹੈ ਉਹ ਤਾਂ ਮਾਂ ਪਿਓ ਨੇ ਕਰਨੀ ਹੈ, ਮਾਪਿਆਂ ਨੇ ਨਿਗਰਾਨੀ ਕਰਨੀ ਹੈ ਸਾਡੇ ਬੱਚੇ ਘਰ 'ਚ ਕੀ ਕਰ ਰਹੇ ਨੇ। ਕਿਸੇ ਵੀ ਸਕੂਲ ਦਾ ਅਧਿਆਪਕ, ਟੀਚਰ ਘਰ ਤੱਕ ਜਾ ਕੇ ਨਹੀਂ ਸਮਝਾ ਸਕਦੇ। ਸਕੂਲਾਂ ਦੇ ਵਿੱਚ ਸਮਝਾਇਆ ਜਾ ਸਕਦਾ, ਸਮਝਾਇਆ ਜਾਂਦਾ, ਜਿਹੜਾ ਉਹਦੇ 'ਤੇ ਅਸਰ ਕਰਨਾ, ਅਮਲ ਕਰਨਾ, ਉਹ ਮਾਪਿਆਂ ਦੇ ਸਹਿਯੋਗ ਨਾਲ ਹੀ ਕਰਨਾ ਬੱਚੇ ਨੇ, ਕਿਉਂਕਿ ਇਹੋ ਜਿਹੀਆਂ ਚੀਜ਼ਾਂ ਖਰੀਦਣ ਵਾਸਤੇ ਘਰ ਤੋਂ ਹੀ ਪੈਸੇ ਲੈ ਕੇ ਜਾਂਦੇ ਨੇ ਬੱਚੇ, ਮਾਪਿਆਂ ਤੋਂ ਪੈਸੇ ਲੈ ਕੇ ਜਾਂਦੇ ਨੇ, ਅਧਿਆਪਕ ਤੋਂ ਪੈਸੇ ਤਾਂ ਨਹੀਂ ਲੈ ਕੇ ਜਾਂਦੇ ਬੱਚੇ, ਮਾਪਿਆਂ ਤੋਂ ਲੈ ਕੇ ਜਾਂਦੇ ਨੇ। ਫਿਰ ਮਾਪਿਆਂ ਨੂੰ ਇਹ ਪਤਾ ਹੋਣਾ ਚਾਹੀਦਾ ਵੀ ਇਹ ਨਫੇ ਵਾਲੀ ਚੀਜ਼ ਹੈ, ਨੁਕਸਾਨ ਵਾਲੀ ਚੀਜ਼ ਹੈ, ਜਿਹੜੀ ਸਾਡੇ ਬੱਚੇ ਖਰੀਦ ਰਹੇ ਨੇ, ਸਾਡੇ ਬੱਚੇ ਵਰਤ ਰਹੇ ਨੇ। ਸੋ ਇਹ ਅਨਮੋਲ ਜੀਵਨ ਹੈ, ਕੀਮਤੀ ਜੀਵਨ ਹੈ, ਇਹਨੂੰ ਕੱਟੋ ਨਾ, ਸਿਰਫ ਜੀਓ ਨਾ, ਇਹਦਾ ਆਨੰਦ ਲਓ। ਆਨੰਦ ਲੈਣ ਦੇ ਬਹੁਤ ਤਰੀਕੇ ਨੇ ਇਸ ਜ਼ਿੰਦਗੀ ਦੇ। ਇਕੱਲਾ ਇਹ ਨਹੀਂ ਵੀ ਬੱਚੇ ਪਤੰਗਾਂ ਉਡਾ ਕੇ, ਡੋਰਾਂ ਪਾ ਕੇ ਅਤੇ ਸਿਰਫ ਆਨੰਦ ਲੈ ਸਕਦੇ ਆ। ਹੋਰ ਚੰਗੇ ਕੰਮ ਬਹੁਤ ਨੇ। ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਫਿਜ਼ੀਕਲ ਸਰੀਰਕ ਖੇਡਾਂ ਨਾਲ ਬੱਚਿਆਂ ਨੂੰ ਖੇਡਾਂ ਨਾਲ ਜੋੜੋ। ਬੱਚਿਆਂ ਨੂੰ ਖੇਡਾਂ ਨਾਲ ਜੋੜੋਗੇ ਨਾ ਤਾਂ ਬੱਚਿਆਂ ਦਾ ਮਨ ਸਹੀ ਪਾਸੇ ਲੱਗੇਗਾ, ਬਹੁਤ ਸਾਰੀਆਂ ਮਾੜੀਆਂ ਆਦਤਾਂ ਤੋਂ ਦੂਰ ਰਹਿਣਗੇ ਬੱਚੇ, ਜੇ ਮਾਪੇ ਵਕਤ ਕੱਢਣਗੇ ਆਪਦੇ ਬੱਚਿਆਂ ਵਾਸਤੇ। ਬੱਚਿਆਂ ਵਾਸਤੇ ਵਕਤ ਕੱਢਣਾ ਬਹੁਤ ਜ਼ਰੂਰੀ ਹੈ। ਅਸੀਂ ਕਿਹਦੇ ਵਾਸਤੇ ਜੀ ਰਹੇ ਹਾਂ? ਆਪਦੇ ਪਰਿਵਾਰ ਪਿੱਛੇ, ਆਪਦੇ ਬੱਚਿਆਂ ਪਿੱਛੇ ਜੀ ਰਹੇ ਹਾਂ ਨਾ। ਫਿਰ ਸਾਡੇ ਬੱਚੇ ਜੇ ਸਿੱਧੇ ਰਸਤੇ 'ਤੇ ਚੱਲਣਗੇ ਤਾਂ ਸਾਡਾ ਜੀਵਨ ਵੀ ਸਫਲ ਤਾਂ ਹੀ ਹੈ, ਸਾਡੀਆਂ ਕਮਾਈਆਂ ਕੀਤੀਆਂ ਵੀ ਤਾਂ ਹੀ ਨੇ ਚੰਗੀਆਂ, ਜੇ ਸਾਡੇ ਬੱਚੇ ਸਿੱਧੇ ਰਸਤੇ 'ਤੇ ਚੱਲਣਗੇ ਤਾਂ। ਸੋ ਵਕਤ ਕੱਢਿਆ ਕਰੋ ਬੱਚੇ ਨੂੰ ਗਲਤ ਰਾਹ ਤੋਂ ਰੋਕਣ ਵਾਸਤੇ। ਉਹਨਾਂ ਨੂੰ ਖੇਡਾਂ ਨਾਲ ਜੋੜੋ, ਉਹਨਾਂ ਨੂੰ ਕਿਤਾਬਾਂ ਨਾਲ ਜੋੜੋ। ਅੱਜ ਕੱਲ੍ਹ ਕਿਤਾਬਾਂ ਦਾ ਦੌਰ ਕਿੰਨਾ ਪਿੱਛੇ ਚਲਾ ਗਿਆ। ਕਦੇ ਸਮਾਂ ਸੀ ਕਿ ਕਿਤਾਬਾਂ ਨਾਲ ਜੁੜਦੇ, ਅਖਬਾਰਾਂ ਨਾਲ ਜੁੜਦੇ। ਅੱਜ ਕੱਲ੍ਹ ਮੋਬਾਈਲ ਨਾਲ ਜੁੜੇ ਲੋਕ। ਮਾੜੀ ਗੱਲ ਨਹੀਂ ਹੈ, ਪਰ ਚੰਗੀ ਗੱਲ ਵਾਸਤੇ ਵਰਤੋ। ਨਾਲ ਕਿਤਾਬਾਂ ਨਾਲ ਵੀ ਜੁੜੋ, ਕਿਤਾਬਾਂ ਵੀ ਚੰਗੀਆਂ ਕਿਤਾਬਾਂ ਪੜ੍ਹਨੀ, ਚੰਗਾ ਸਾਹਿਤ ਪੜ੍ਹਨਾ ਬੱਚੇ ਵਾਸਤੇ ਜ਼ਰੂਰੀ ਹੈ। ਉਹ ਇੱਕ ਚੰਗਾ ਲੇਖਕ, ਚੰਗਾ ਸਾਹਿਤਕਾਰ, ਚੰਗਾ ਕਹਾਣੀਕਾਰ ਤਾਂ ਹੀ ਬਣ ਸਕਦਾ ਜੇ ਉਹਨੂੰ ਪਹਿਲਾਂ ਪੜ੍ਹਨ ਦਾ ਸ਼ੌਂਕ ਹੋਏਗਾ, ਚੰਗਾ ਸੁਣਨ ਦਾ ਸ਼ੌਂਕ ਹੋਏਗਾ। ਸਿੱਖ ਵੀ ਅਸੀਂ ਕੁਝ ਤਾਂ ਹੀ ਸਕਦੇ ਹਾਂ ਜੇ ਅਸੀਂ ਚੰਗਾ ਸੁਣਦੇ ਹਾਂ ਜਾਂ ਚੰਗਾ ਪੜ੍ਹਦੇ ਹਾਂ। ਸੋ ਇਹ ਬੱਚਿਆਂ ਵਾਸਤੇ ਜ਼ਰੂਰੀ ਹੈ, ਇਹ ਵੱਡਿਆਂ ਵਾਸਤੇ ਜ਼ਰੂਰੀ ਹੈ। ਘਰ ਦੇ ਸਾਰੇ ਜਿਹੜੇ ਵੱਡੇ ਜੀ ਹੈ ਨਾ, ਉਹਨਾਂ ਦਾ ਫਰਜ਼ ਬਣਦਾ ਕਿ ਅਸੀਂ ਬੱਚਿਆਂ ਨੂੰ ਕਿਸ ਤਰ੍ਹਾਂ ਦੀ ਰੁਚੀ ਬੱਚਿਆਂ 'ਚ ਪੈਦਾ ਕਰਨੀ ਹੈ। ਸੋ ਅੱਜ ਦਾ ਇੰਨਾ ਹੀ, ਫਿਰ ਗੱਲਬਾਤ ਕਰਾਂਗੇ ਕਿਸੇ ਹੋਰ ਟੋਪਿਕ 'ਤੇ, ਕਿਸੇ ਹੋਰ। ਲਾਈਕ ਡਨ ਅੰਕਲ ਜੀ, ਬਹੁਤ ਬਹੁਤ ਧੰਨਵਾਦ ਜੀ, ਸ਼ੁਕਰੀਆ ਜੀ।